ਵੱਡਾ ਧੰਨਵਾਦ ਹੈ। ਨੰਬਰ ਕਹਿੰਦੇ ਰੇਡਰ ਦਾ ਹੈ, ਰੇਡਾਂ ਪੈਂਦੀਆਂ ਜੱਫੇ ਲੱਗਦੇ ਆ। ਅਗਲਾ ਮੈਚ ਫਰੀਦੀ ਵੀਰੋਕੇ ਤੇ ਹਾਸਲਪੁਰ ਹੋਵੇਗਾ। ਬਈ ਮੁੰਡਾ ਕਬੱਡੀ ਪਾਉਣ ਲਈ।
ਆ ਗੋਪੀ ਆ ਗਿਆ, ਕਹਿੰਦੇ ਲੰਮਾ ਸਮਾਂ ਤਪੇ ਮੰਡੀ ਦੀ ਟੀਮ ਲਈ ਖੇਡਿਆ। ਉਧਰ ਕਾਲਾ ਟੈਂਟ ਹਾਊਸ ਹੈ ਸਾਡਾ ਵੀਰ, ਜਿਨ੍ਹਾਂ ਦਾ ਟੈਂਟ ਅੱਜ ਦੇ ਮੇਲੇ ਤੇ ਕਹਿੰਦੇ ਫ੍ਰੀ ਲੱਗਿਆ ਹੋਇਆ ਹੈ। ਸਾਡੇ ਕਾਲੇ ਟੈਂਟ ਹਾਊਸ ਦਾ ਧੰਨਵਾਦ ਹੈ। ਇੱਕ ਟੀਮ ਆ ਗਈ ਹੈ ਫੂਲ ਦਾ ਕੀ ਬਈ, ਹੱਥ ਖੜਾ ਕਰੋ ਫੂਲ ਦਾ। ਬੁਢਲਾਡੇ ਦੀ ਟੀਮ ਆ ਗਈ, ਬੁਢਲਾਡਾ, ਬੁਢਲਾਡਾ ਆ ਗਈ ਹੈ। ਫੂਲ ਦਾ ਵਾਲੇ ਮੁੰਡੇ ਆਓ ਜੀ, ਫੂਲ ਦਾ ਬੁਢਲਾਡੇ ਵਾਲੇ ਮੁੰਡੇ ਆ ਗਏ ਆ, ਫੂਲ ਵਾਲੇ ਮੁੰਡੇ ਆ ਜਾਣਾ ਆ।
ਕੀ ਕਹਿੰਦਾ ਉਹ ਮੈਂ ਆਖਿਆ, ਉਹ ਕਹਿੰਦੇ ਮੰਨਦੇ ਨਹੀਂ, ਮੈਂ ਫਿਰ ਦੋਨਾਂ ਨੂੰ ਗਾਹਾਂ ਲੈ ਜੇ।
ਲਾਲਾ ਭੁੰਦਰ ਤੇ ਸਰਜੀਤ ਪਖੜਿਆਲ। ਹਾਏ ਓਏ ਮੇਰੇ ਰੱਬਾ, ਆਹ ਨੰਬਰ ਕਹਿੰਦੇ ਰੇਡਰ ਦਾ, ਧੁੰਦੜਵਾਸ ਪਿੰਡਾ ਕਹਿੰਦੇ ਲਾਲੇ ਦਾ, ਰਤੀਏ ਕਮਾਣੇ ਦਾ ਕਹਿੰਦੇ ਇਲਾਕਾ ਪੈਂਦਾ ਹੈ।
ਮੈਂ ਮਾਰਾ ਤੂੰ ਕਹਿੰਦੇ ਯਾਰ ਭੈਣ ਦੇ ਯਾਰ, ਮੈਂ ਜੇ ਕੋਈ ਇਤਰਾਜ਼ ਕਰੂ ਭਾਈ ਟੀਮ ਹਨਾ, ਅਸੀਂ ਜ਼ਿੰਮੇਵਾਰ ਹਾਂ।
ਇਹ ਵੀ ਹਰਿਆਣੇ ਦਾ ਕਹਿੰਦੇ ਅੱਜ ਦੀ ਤਰੀਕ ਦਾ ਖੱਬੀ ਖਾਨ ਜਾਫੀ ਆ।
ਫਿਰ ਕਹਿੰਦੇ ਘੱਟ ਦੇ ਜੇ ਅਗਲੀ ਨੇ ਇਤਰਾਜ਼ ਕਰਤਾ। ਹਾਂ ਫਿਰ ਐਂ ਕਿਹੜੀ ਟੀਮ ਨੇ ਇਤਰਾਜ਼?
ਅੱਜ ਦੇ ਟੌਪ ਖਿਡਾਰੀ ਮੇਰੇ ਮਿੱਤਰੋ, ਟੌਪ ਟੌਪ ਦੇ ਜੱਫੇ ਲਾਉਂਦਾ ਹੈ।
ਉਹ ਜਖੇਪਲ ਵਾਲੇ ਨੇ ਯਾਰ ਭੈਣ ਦੇ ਲੰਨ।
ਐਨ ਕਿੰਨੇ ਗੱਲਾਂ ਬਾਤਾਂ ਚੱਲਦੀਆਂ।
ਉਹਨਾਂ ਦੀਆਂ ਵੀ ਰਿਸ਼ਤੇਦਾਰੀਆਂ ਨੇ ਉਰੇ ਭੈਣ ਚੋਦ ਦੀਆਂ।
ਰੇਡ ਪਾਉਣ ਲਈ ਮੁੰਡਾ ਕਹਿੰਦੇ ਫੇਰ ਅੱਗੇ ਵਧਿਆ ਹੋਇਆ ਹੈ।
ਫਿਰ ਉਹ ਤਾਂ ਤਿਆਰ ਨੇ ਗਾਹਾਂ ਲਿਜਾਣ ਨੂੰ, ਉਹ ਤਾਂ ਕਹਿੰਦੇ ਨਹੀਂ ਹੈਗੇ ਐ।
ਚਾਰ ਜਾਫੀ ਆ, ਚਾਰੋਂ ਦੇ ਚਾਰੋਂ ਤਿਆਰ ਹੈ।
ਨਹੀਂ,
ਖੇਡ ਮੈਦਾਨ ਦੇ ਵਿੱਚ ਰੇਡ ਪੈਂਦੀ ਹੈ, ਪਰ ਇੱਕ ਕਰਦਾ ਟਰਾਈ ਮਾਰ ਕੇ।
ਇਹਨੂੰ ਕਹਿ ਭੈਣ ਚੋਦ ਨੂੰ ਕਾਲੇ ਨੂੰ। ਇਹਦਾ ਭੈਣ
ਨੰਬਰ ਕਹਿੰਦੇ ਰੇਡਰ ਦਾ ਹੈ, ਨੰਬਰ ਕਹਿੰਦੇ ਧਾਵੀ ਦਾ ਹੈ।
ਹਾਂ
ਇਧਰਲੇ ਪਾਸੇ ਕਬੱਡੀ ਪਾਉਣ ਲਈ ਮੁੰਡਾ ਹੈ, ਫੇਰ ਅੱਗੇ ਵਧਿਆ ਹੋਇਆ ਹੈ।
ਕਿੱਥੇ ਜੇ ਖੜੀਆਂ ਗੱਲ ਹੁਣ?
ਆਓ ਕਹਿੰਦੇ ਚਾਂਦਪੁਰੇ ਜੱਗੀ ਦੀਆਂ ਯਾਦਾਂ ਰਹਿ ਗਈਆਂ ਨੇ।
ਗੱਲ ਵੀ ਅੱਗੇ ਗਾਹਾਂ ਲੈ ਜੇ ਹੈ।
ਅਮਰਤ ਸਾਡਾ ਭਰਾ ਕਹਿੰਦੇ ਚਾਂਦਪੁਰੇ ਵਾਲਾ, ਜਿਹਨੇ ਵੱਡੀ ਟੀਮ ਅੱਜ ਤਾਰੀ ਆ ਭਰਾ ਦੀ ਯਾਦ ਦੇ ਵਿੱਚ।
ਇਹ ਕਹਿੰਦੇ ਆਪਣੇ ਕਰ ਨਹੀਂ ਸਕਦੇ ਯਾਰ, ਮੈਂ ਅਸੀਂ ਵੀ ਨੀ ਗਲਤ ਤੇ ਫੇਰ ਨਹੀਂ ਕਦੇ ਅਸੀਂ ਵੀ ਹੱਕ ਵਿੱਚ ਹੀ ਉਹ ਕਰਨਾ। ਮੈਂ ਨਹੀਂ ਫਿਰ ਗਾਹਾਂ ਲੈ ਜਾਓ।
ਸਾਡੇ ਅਮਰਤ ਚਾਂਦਪੁਰੇ ਦਾ ਧੰਨਵਾਦ ਹੈ।
ਉਹਦਾ ਵੀਰੋ ਵਾਲਾ ਕਹਿੰਦਾ ਫਿਰ ਉਹ ਕਰ ਲਓ, ਕਹਿੰਦਾ ਮੈਂ ਕਰਦਾ।
ਯਾਦ ਆ ਕਹਿੰਦੇ ਯਾਰ ਹੈ ਤੇ ਵੱਡੀ ਟੀਮ ਬਣਾ ਕੇ ਲਿਆਇਆ ਜੱਗੀ ਚਾਂਦਪੁਰੇ ਦੀ ਯਾਦ ਦੇ ਵਿੱਚ। ਆ ਲਾਲਾ ਭੂੰਦੜ ਵਾਸੀਆ ਮੇਰੇ ਮਿੱਤਰੋ, ਇਹ ਰਤੀਏ ਇਲਾਕੇ ਦਾ ਖਿਡਾਰੀ ਆ ਤੇ ਨੰਬਰ ਕਹਿੰਦੇ ਰੇਡਰ ਨੇ ਜੋੜ ਦਿੱਤਾ ਆ।
ਟੋਕਰ ਨੂੰ ਕਹੇ ਮਾੜਾ ਜਿਹਾ ਹੋਰ। ਟੋਕਰ ਦੇਖ ਲੈ ਹੈ ਬਾਲ ਕਹਿੰਦਾ ਆਪਾਂ ਨੇ ਹੈ ਬਾਈ। ਚੱਲ ਮੈਂ ਦੇਖਦਾ ਜੇ ਉਰੇ ਜੇ ਕਹੂੰਗਾ।
ਗੋਪੀ ਆ ਕੱਲੀ ਕਹਿੰਦੇ ਜਖੇਪਲ ਵੀ ਪੁੱਜਿਆ ਹੋਇਆ, ਨਾਲ ਗਹਿਰੀ ਜਖੇਪਲ ਸਾਡਾ ਵੀਰ ਹੈ ਤੇ ਜਿਨ੍ਹਾਂ ਦਾ ਪਿਆਰ ਆ ਕਹਿੰਦੇ ਗੁਰਵਿੰਦਰ ਸਿੰਘ ਭੂਤੀ ਦੇ ਨਾਲ ਮੇਰੇ ਮਿੱਤਰੋ, ਸਾਡੇ ਭਰਾ ਕਹਿੰਦੇ ਪੁੱਜੇ ਹੋਏ ਆ।
ਉਰੀ ਬਹਿ ਜਾ ਫਿਰ। ਬਹਿ ਜਾ ਇੱਥੇ ਬਹਿ ਜਾ, ਲਹੂ ਜਾ ਕੋਲ ਬਹਿ ਜਾਂਦਾ ਫੇਰ।
ਗਹਿਰੀ ਜਖੇਪਲ ਹੋਰੀ ਕੱਲੀ ਹੋਰੀ ਕਹਿੰਦੇ ਅੱਜ ਖੇਡਣਾ ਸੀ, ਪਰ ਥੋੜੀ ਸੱਟ ਲੱਗੀ ਹੋਈ ਆ। ਆਹ ਦੇਖਦੇ ਆ ਚਾਂਦਪੁਰੇ ਵਾਲਾ ਤੇ ਰਤੀ ਵਾਲਾ ਵੇਖ ਲਾ, ਲਾ ਲਾ ਕੇ ਮਾਰਦਾ ਜਿਵੇਂ ਪੱਲੇਦਾਰ।
ਗੋਰੀਆਂ ਲਾ ਲਾ ਕੇ ਮਾਰਦਾ ਹੈ। ਗੱਲਾਂ ਬਾਤਾਂ ਕਿਤੇ ਟਿਕਾਣੇ ਆ। ਇਧਰਲੇ ਪਾਸੇ ਕਬੱਡੀ ਪੈਂਦੀ ਆ, ਫੇਰ ਉਹੀ ਹੋ ਗਿਆ ਮੂਹਰੇ, ਉਹੀ ਹੋ ਗਿਆ ਮੂਹਰੇ, ਹੋ ਗਈ ਟੱਕਰ ਸਾਨਾਂ ਦੀ। ਖੜ ਕੇ ਵੇਖੇ ਕੁੱਲ ਜਮਾਨਾ, ਕੰਬੋਈਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਦੇ ਵਿੱਚ ਜਾਨਾਂ।
ਆਓ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਦੇ ਵਿੱਚ ਜਾਨਾਂ। ਸੀਨ ਨੂੰ ਬੇਨਤੀ ਹੈ ਢੇਰੀਆਂ ਤੇ ਕਲੀ ਪਾ ਦੇਗਾ ਸੀਨ ਮੋਹਰ ਸਿੰਘ ਵਾਲੀ ਪਿੰਡ ਦਾ। ਉਹ ਕਹਿੰਦੇ ਹਾਂ ਲਾਈਟਾਂ ਵੀ ਚੈੱਕ ਕਰ ਲਓ ਵੀਰ ਜੀ ਇੱਕ ਵਾਰ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਚੈੱਕ ਕਰ ਲੇਗਾ। ਹਲੇ ਦੂਜੇ ਰਾਉਂਡ ਦੇ 3-4 ਮਿੰਟ ਜਿਹੜੇ ਬਾਕੀ ਆਪਣੇ ਕੋਲ ਹੁਣ ਤੇ ਮਿਹਰ ਆ ਪ੍ਰਮਾਤਮਾ ਦੇ। ਲਓ ਮਣੀ ਵੀ ਕਹਿੰਦੇ ਕਬੱਡੀ ਪੈਂਦੀ ਆ।
ਉਧਰੋਂ ਲਈ ਵੀ ਕਾਲੇ ਬਈ ਅਜਾਇਬ ਝੋੜ, ਉਹਨਾਂ ਦੇ ਵੱਲੋਂ ਕਲੱਬ ਲਈ 1000 ਦੇ ਵੱਡੇ ਮਾਣ ਆ ਗਏ, ਬਹੁਤ ਵੱਡਾ ਧੰਨਵਾਦ ਹੈ।
ਪ੍ਰੂਫ ਤਾਂ ਸਾਰੇ ਬਣੇ ਹੋਏ ਨੇ ਇਹਦੇ। ਪ੍ਰੂਫ ਇਹਨੇ ਬਣਾਏ ਨਹੀਂ, ਕੱਲਾ ਆਧਾਰ ਕਾਰਡ ਹੀ ਬਣਾਇਆ ਬਈ ਇਹਨੇ। ਕਹਿੰਦਾ ਤੂੰ ਤਾਂ ਸਾਰਾ ਕੁਝ ਹੀ ਆ ਉੱਥੇ ਨੇ, ਕਹਿੰਦਾ 10 ਸਾਲਾਂ ਦਾ ਇਹ।
ਅੱਜ ਦੇ ਟੂਰਨਾਮੈਂਟ ਲਈ 1000 ਦੇ ਵੱਡੇ ਮਾਣ ਆ ਗਏ, ਅਜਾਇਬ ਸਿੰਘ ਦੀ ਝੋੜ, ਬੜਾ ਧੰਨਵਾਦ ਹੈ।
ਇਹ ਫਿਰ ਪ੍ਰੂਫ ਇਹਨੇ ਬਣਾਏ ਨੇ, ਮੁੰਡੇ ਨੇ ਬਾਹਰ ਬੂਰ ਵੀ ਜਾਣਾ ਹੈ।
ਪਰ ਇਧਰਲੇ ਪਾਸੇ ਜੱਫਾ ਲੱਗਦਾ ਹੈ, ਹੁੰਦੀ ਕਮਾਲ ਖੇਡ ਦੇ ਮੈਦਾਨ ਦੇ ਵਿੱਚ।
ਆਓ ਕਹਿੰਦੇ ਗੱਲ ਟਿਕਾਣੇ ਲਾਦੀ ਆ। ਵਾਹ ਓਏ ਚਾਂਦਪੁਰੇ ਵਾਲਿਆਂ ਲਈ ਅਮਰ ਦਾ ਨਾਂ ਦੱਸਣਾ ਚਾਹੁੰਦਾ ਤੇ ਦੱਸੀ ਲੋਕਾਂ ਨੂੰ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ।
ਉਹ ਬਾਹਰ ਬੂਰ ਜਾਣਾ ਹੈ, ਬਾਹਲਾ ਕੁਝ ਕਰਨਾ ਪੈਂਦਾ ਹੁੰਦਾ ਬਈ ਫਿਰ। ਚੱਲ ਮੈਂ ਦੇਖਦਾ ਕਰਦਾ।
ਬਾਤੀ ਯਾਰ ਸੁੱਖੀ ਆ ਕਹਿੰਦੇ ਮੇਰੇ ਵੀਰ ਚਾਂਦਪੁਰੇ ਵਾਲੀ ਘੱਗਰ ਵੀ ਕਹਿੰਦੇ ਟ੍ਰੈਂਡ ਦੇ ਵਿੱਚ ਰਹਿੰਦੀ ਆ, ਜਦੋਂ ਭਰਦੀ ਆ ਚਾਂਦਪੁਰੇ ਦੀ ਘੱਗਰ ਦੇ ਗੱਲ ਹੁੰਦੀ ਆ। ਲਾਲਾ ਭੁੰਦੜ ਤੇ ਰੇਡਰ ਵਾਲਾ ਤੇਜ਼ ਤੇ ਭੁੰਦੜ ਵਾਲਾ ਲਾਲਾ, ਇਹ ਵੀ ਕਹਿੰਦੇ ਬਾਰਡਰ ਤੱਕ ਛੱਡ ਕੇ ਆਉਂਦਾ ਚੰਦਰਾ, ਇਹ ਵੀ ਘਰ ਤੱਕ ਛੱਡਦਾ ਲੈ ਵੀ ਬਾਲੀ ਵਾਲਿਆ।
ਉਹ ਤਾਂ ਮੈਥੋਂ ਪੁੱਛ ਕੇ ਗਿਆ ਭੈਣ ਦਾ ਲੰਨਾ, ਕਹਿੰਦਾ ਐ ਕਰਦੀ ਐ, ਮੈਂ ਕਿਹਾ ਕਰਦੇ
ਆਹ ਜਾਫੀ ਤੋਂ ਵੀ ਪੁੱਛ ਕੇ ਹਵਾ ਲੰਘਦੀ ਆ ਤੇ ਗੋਪੀ ਰਤੀਏ ਵਾਲਾ ਆਹ ਕਬੱਡੀ ਭਾਰੇ ਆ।
ਤੇ ਟਾਈਮ ਥੋੜਾ ਦੇ ਦਿਓ।
ਬੁਢਲਾਡੇ ਦੀ ਟੀਮ ਗਰਾਊਂਡ ਦੇ ਵਿੱਚ ਆ, ਫੂਲ ਵਾਲੇ ਮੁੰਡੇ ਆ ਜਾਣਾ, ਨਾਲ ਗੱਗੀ ਗੁਰਨੇ ਤੇ ਨਾਲ ਸਾਡੀ ਜ਼ਿੰਦਗੀ ਦਾ ਮਾਣਾ ਜੱਸ ਸਤੌਜ, ਉਹ ਅਗਲੇ ਮੈਚਾਂ ਦੀ ਗੱਲ ਕਰਨਗੇ ਸਾਡੇ ਵੀਰ। ਤੇ ਗੋਪੀ ਪਿਆਰ ਦੇ ਨਾਲ ਦੇਖੀ ਚੰਦਰਿਆ, ਐਨ ਗੱਲ ਟਿਕਾਣੇ ਆ। ਓਏ ਵੀਰੋ ਕਹਿੰਦਾ ਮੇਲਾ ਵਧੀਆ ਲੱਗਦਾ, ਤਾੜੀਆਂ ਮਾਰ ਦੋ ਬਾਬੇ ਅਲਖ ਰਾਮ ਦੇ ਨਾਂ ਤੇ।
ਐਨ ਕਹਿੰਦੇ ਬਾਬਾ ਅਲਖ ਰਾਮ ਜੀ ਦੀ ਵੱਡੀ ਕਿਰਪਾ ਕਹਿੰਦੇ ਇਸ ਨਗਰ ਦੇ ਉੱਪਰ ਮੇਰੇ ਮਿੱਤਰੋ। ਗੱਲਾਂ ਬਾਤਾਂ ਕਿਤੇ ਚੱਲਦੀਆਂ, ਟੀਮਾਂ ਵੀ ਵੱਡੀਆਂ ਆਈਆਂ, ਖਿਡਾਰੀ ਵੀ ਵੱਡੇ ਆਏ ਆ, ਅੱਜ ਤੇ ਪ੍ਰਬੰਧ ਵੀ ਵੱਡੇ ਆਏ। ਇਹ ਵੀ ਕਾਲੇ ਬਾਈ ਮੇਲਾ ਸਫਲ ਹੈ, ਟੀਮਾਂ ਦੇ ਅੰਦਰ ਰਿਕਾਰਡ ਤੋੜ ਪੁੱਜੀਆਂ ਹੋਈਆਂ ਹੈ। ਕਈ ਕਹਿੰਦੇ ਸੀ ਨਾਮ ਘੱਟ ਹੈ, ਟੀਮਾਂ ਨੇ ਨਹੀਂ ਆਉਣਾ, ਪਰ ਟੀਮਾਂ ਉਹ ਆਈਆਂ ਜਿਹੜੀਆਂ ਲੱਖਾਂ ਦੇ ਪ੍ਰਾਏ ਤੇ ਖੇਡਦੀਆਂ ਮੇਰੇ ਮਿੱਤਰੋ। ਰੇਡ ਪਾਉਣ ਲਈ ਮੁੰਡਾ ਫੇਰ ਅੱਗੇ ਵੱਲ ਵਧਿਆ ਹੋਇਆ ਹੈ, ਪੈਂਦੀ ਰੇਡ, ਜਾਫੀ ਚਾਰ, ਚਾਰੋਂ ਦੇ ਚਾਰੋਂ ਤਿਆਰ, ਕਿਹੜਾ ਮੁੰਡਾ ਕੇ ਜੱਫਾ ਕਰੂ ਕਮਾਲ। ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਬੱਲੇ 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 ਬੱਲੇ, ਤਾੜੀਆਂ ਮਾਰੋ ਵੀਰੋਕੇ ਵਾਲਿਓ। ਮੈਚ ਹੋ ਗਿਆ ਸਮਾਪਤ।
ਹੈਂ
ਕਿਹੜੀ ਜਿੱਤ ਗਈ ਬਾਈ? ਚਾਂਦਪੁਰੇ ਦੀ ਟੀਮ ਜੇਤੂ ਆ ਬਾਈ, ਨੋਟ ਕਰ ਲਈਏ।
ਜੱਗੀ ਕਲੱਬ ਚਾਂਦਪੁਰ ਦੀ ਟੀਮ ਜੇਤੂ ਆ, ਗੱਗੀ ਗੁਰਨੇ ਤੇ ਜੱਸ
ਚਾਂਦਪੁਰਾ।
ਇਹਨਾਂ ਦਾ ਕਰ ਦੋ ਕੁਛ,
ਮਿਆਉਂਦ, ਜੱਸ ਸਤੌਜ, ਜੱਸ ਮਿਆਉਂਦ, ਜੱਸ ਗਰਾਹਾ, ਜਿਨ੍ਹਾਂ ਦਾ ਪਿਆਰ ਹੈ ਵਾਹ।
ਇਹਨਾਂ ਦਾ ਕਰੋ ਕੁਛ।
ਇਧਰ ਕਾਲਾ ਵੀਰ ਖੁਰਦਾਰਾ ਵੀ ਆਇਆ ਹੈ। ਆਓ ਵੀਰ ਜੀ ਟੀਮਾਂ ਗਰਾਊਂਡ ਦੇ ਵਿੱਚ, ਜਿਹੜਾ ਹੁਣ ਬਾਈ ਜੀ ਮੈਚ ਹੋਣਾ 10ਵਾਂ ਮੈਚ ਚੱਲ ਪਿਆ।
ਦੇਖੀ ਬੈਗ ਪਿਆ ਸੀ ਇੱਥੇ। ਆ ਪਿਆ ਪਿਆ ਪਿਆ
16 ਮੈਚ ਆ ਜਿਹੜੇ ਦੂਜੇ ਰਾਊਂਡ ਦੇ, ਫਿਰ 16 ਟੀਮਾਂ ਰਹਿ ਜਾਣੀਆਂ ਨੇ, ਕੁਆਟਰ ਬਣ ਜਾਣੇ ਆ। ਤੇ ਗੀਤੂ ਸਰਪੰਚ ਦਾ ਵੀ ਧੰਨਵਾਦ ਹੈ, ਗੁਰਵਿੰਦਰ ਸਰਪੰਚ ਵੀ ਬੈਠਾ ਤੇ ਨਾਲ ਅਮਰੀਕ ਬਾਈ ਬੈਠਾ, ਤੇ ਜਿਹਦੀ ਬਦੌਲਤ ਕਹਿੰਦੇ ਛੋਟੇ ਸਕੂਲ ਦਾ ਨਾਮ ਸੁਰਖੀਆਂ ਦੇ ਵਿੱਚ ਆਇਆ ਤੇ ਗੋਲਡ ਮੈਡਲਾਂ ਦੀ ਕਹਿੰਦੇ ਗੱਲ ਹੁੰਦੀ ਹੈ। ਵੀਰੋਕੇ ਪਿੰਡ ਮਸ਼ਹੂਰ ਹੈ, ਖਿਡਾਰੀਆਂ ਦੀ ਧਰਤੀ ਹੈ। ਗੁਰਨੇ ਵਾਲਾ ਗੱਗੀ ਕਿੱਥੇ ਹੈ? ਉਹ ਵੀ ਆਵੇਗਾ ਸਾਡਾ ਵੀਰ ਲਵੀ ਸਤੌਜ ਵਾਲਿਆ। ਜਿਹੜਾ ਆਹ ਮੈਚ ਲੱਗਣਾ ਸ਼ਹਿਰ ਬੁਢਲਾਡੇ ਤੇ ਫੂਲ ਦਾ ਲੱਗਣਾ ਹੈ।
ਸਤਿ ਸ਼੍ਰੀ ਅਕਾਲ ਬਾਈ। ਹੋਰ ਠੀਕ ਹੋ? ਇਹਨਾਂ ਦਾ ਕਰਾ ਦਿਓ ਭਿੱਖੇ ਦਾ ਹੱਲ ਹੁਣ ਕੋਈ।
ਲਓ, ਇੱਕ ਪਾਸੇ ਫੂਲਦ ਪਿੰਡ ਹੋਵੇਗਾ, ਦੂਜੇ ਪਾਸੇ ਕਹਿੰਦੇ ਸ਼ਹਿਰ ਬੁਢਲਾਡੇ ਦੀ ਟੀਮ ਹੋਵੇਗੀ, ਜਿਹੜੇ ਮਾਨਸਾ ਦਾ ਕਹਿੰਦੇ ਮਾਣ ਮੱਤਾ ਜਿਹਾ ਸ਼ਹਿਰ ਹੈ ਬੱਸੋਂ ਵਾਲਾ ਕਲੀਪੁਰ ਤੇ ਕਹਿੰਦੇ ਕਦੇ ਬੋਹੇ ਸ਼ਹਿਰ ਦੀਆਂ ਗੱਲਾਂ ਹੁੰਦੀਆਂ।
ਤੂੰ ਆਇਆ ਕਹਿੰਦੇ ਸਹੀ ਆ ਯਾਰ, ਮਾੜਾ ਜਿਹਾ ਤਾਂ ਕਹਿ ਦੋ। ਉਹ ਕਹਿੰਦੇ ਦੋ ਟੀਮਾਂ ਲੈ ਗਏ ਭੈਣ ਦਾ ਲੰਨਾ, ਇਹਨਾਂ ਨੂੰ ਲੈ ਜਾਓ, ਕਹਿੰਦੇ ਕੀ ਹੁੰਦਾ, ਕੁਛ ਨਹੀਂ ਹੁੰਦਾ। ਕਮੇਟੀ ਨੂੰ ਜਾਣਦੀ ਆ ਸਾਰੇ, ਕਿਹੜਾ ਦੂਰ ਦੀ ਟੀਮ ਆ। ਹਾਂ, ਹੋਰ ਠੀਕ ਆ ਪਰਿਵਾਰ?
ਲਓ, ਪਹਿਲੀ ਰੇਡ ਪਾਉਣ ਵਾਸਤੇ ਫੂਲਦ ਵਾਲਾ ਤਾਰੀ ਕਹਿੰਦੇ ਇਸ ਵੇਲੇ ਆਓ ਮੈਦਾਨ ਦੇ ਵਿੱਚ ਤਿਆਰ ਬਰ ਹੈ ਮੇਰੇ ਮਿੱਤਰੋ।
ਵਧੀਆ ਬਾਈ। ਮੈਂ ਕਰੂੰਗਾ ਆਹ ਕੰਮ, ਤਾਈਓ ਚਲਾ ਰੱਖਿਆ ਹੁਣ। ਆਪਣਾ ਕਲੀਅਰ ਹੋ ਗਿਆ, ਬਾਕੀ ਦੇਖਦੇ ਆ ਬਾਬਾ ਕੀ ਕਰਦਾ।
ਲਓ ਕਹਿੰਦੇ ਰੇਡ ਤਾਰੀ ਪਾਉਣ ਵਾਸਤੇ ਵਧਿਆ ਹੋਇਆ ਹੈ। ਫੂਲਦ ਦੀ ਟੀਮ ਹੈ ਜਿਹੜੀ ਉਹ ਮੇਨ ਗੇਟ ਵਾਲੇ ਪਾਸੇ ਚਲੀ ਗਈ ਹੈ। ਬੁਢਲਾਡੇ ਸ਼ਹਿਰ ਦੀ ਟੀਮ ਹੈ ਜਿਹੜੀ ਉਹ ਮੇਰੇ ਮਿੱਤਰੋ ਸਕੂਲ ਦੀ ਬਿਲਡਿੰਗ ਵਾਲੇ ਪਾਸੇ ਚਲੀ ਗਈ ਹੈ।
ਆਓ ਕਹਿੰਦੇ ਸਾਹਮਣੇ ਪਹਿਲੀ ਕਬੱਡੀ ਪਾਈ ਆ ਬੁਢਲਾਡੇ ਦੀ ਟੀਮ ਆ ਜਿਹੜੀ ਉਹ ਪਿੰਡ ਇੱਧਰ ਬਾਗੀ ਆ ਜੀ ਆਪਣੇ
ਰੇਡ
ਕੀ ਕਹਿੰਦਾ?
ਸਟੇਜ ਵਾਲੇ ਪਾਸੇ, ਸਕੂਲ ਵਾਲੇ ਪਾਸੇ। ਦੂਜੇ ਪਾਸੇ ਟੀਮ ਜਿਹੜੀ ਆ ਗਈ ਹੈ ਫੂਲਦ ਪਿੰਡ ਹੈ।
ਹੋਰ ਕੀ ਚੱਲਦੀ ਆ, ਦੱਸ ਦੇ ਦੇ।
ਆਹ ਖਿਡਾਰੀ ਦਾ ਜਿਹੜੇ ਸਰਸੇ ਦੇ ਵਿੱਚ ਐਲਾਹਾਬਾਦ ਦੇ ਲਾਗੇ ਕਹਿੰਦੇ ਮੱਲੇ ਕੇ ਪਿੰਡ ਹੈ। ਇਹ ਅਬਦੁੱਲਾ ਕਹਿੰਦੇ ਮੱਲੇ ਕੇ ਦੀ ਧਰਤੀ ਦਾ, ਜਿੱਥੋਂ ਦਾ ਸੁੱਖੀ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ, ਜਿਨ੍ਹਾਂ ਦਾ ਕਹਿੰਦੇ ਬੁਢਲਾਡੇ ਦੇ ਵਿੱਚ ਏਅਰਬੋਰਨ ਮਾਈਗ੍ਰੇਸ਼ਨ ਬੜਾ ਮਸ਼ਹੂਰ ਹੈ।
ਕਿਹੜੇ ਫਰੀਦੀ? ਕੋਈ ਨਾ, ਮੈਂ ਦੇਖਦਾ ਕਿਹੜਾ ਗਾ।
ਆਓ ਕਹਿੰਦੇ ਗੱਲ ਕੇਪੀ ਵੀਰੋਕੇ ਦੀ ਹੁੰਦੀ ਹੈ। ਇਧਰਲੇ ਪਾਸੇ ਦੁੱਲਾ ਮੱਲੇ ਕੇ ਵਾਲਾ। ਏ ਹਾਏ ਓ ਮੇਰਾ ਰੱਬਾ, ਇਹ ਘੱਗਰ ਵਾਲਾ ਗੁੱਸਾ ਇਹ ਤੇ ਲਾਉਣ ਨੂੰ ਫਿਰਦਾ।
ਇਹਦੇ ਲਾਉਣ ਨੂੰ ਫਿਰਦਾ ਹੈ, ਇਹ ਘੱਗਰਾ ਗੁੱਸਾ ਇਹਦੇ ਲਾਉਣ ਨੂੰ ਫਿਰਦਾ ਹੈ, ਇਹ ਵੀ ਗੱਲ ਪੱਕੀ ਹੈ। ਲੈ ਨੌਜਵਾਨ ਗੱਭਰੂ ਅੱਗੇ ਵੱਲ ਰੇਡ ਪਾਉਣ ਵਾਸਤੇ ਵਾਧਾ ਹੋਇਆ ਮੇਰੇ ਮਿੱਤਰੋ। ਦਾਣਾ ਪਾਣੀ ਇੱਕ ਦਿਨ ਮੁੱਕ ਜਾਣਾ ਹੈ। ਓਏ ਐਵੇਂ ਨਾ ਮੇਰੀ ਮੇਰੀ ਕਰਿਆ ਕਰ, ਹੱਕ ਗਰੀਬ ਦਾ ਖਾ ਕੇ ਦੇਣਾ ਪੈਣਾ ਹੈ।
ਇੱਕ ਉਰੇ ਆਉਂਦਾ ਮੁੰਡਾ, ਉਹਨੂੰ ਪੁੱਛਦੇ ਆਪਾਂ ਇੱਕ ਮਿੰਟ।
ਉਸ ਕੁਦਰਤ ਤੋਂ ਥੋੜਾ ਡਰਿਆ ਕਰ। ਉਹ ਜਿੱਥੇ ਕਦਰ ਨਹੀਂ ਮੋਹ ਮੁਹੱਬਤਾਂ ਦੀ, ਨਾ ਪੈਰ ਉਸ ਘਰੇ ਧਰਿਆ ਕਰ। ਕਰਮਜੀਤ ਹਰਿਆਊ ਨਾ ਛੱਡੀਏ ਕਿਸਮਤ ਤੇ, ਥੋੜੀ ਬਹੁਤੀ ਆਪ ਵੀ ਹਿੰਮਤ ਕਰਿਆ ਕਰ।
ਆਹ ਕਰਮਜੀਤ ਹਰਿਆਊ ਕਹਿੰਦੇ ਛੱਡੀ ਨਾ ਕਿਸਮਤ ਤੇ, ਥੋੜੀ ਬਹੁਤੀ ਆਪ ਵੀ ਗੱਲਬਾਤ ਕਰਿਆ ਕਰ। ਵਾਹ ਓਏ ਕਰਮਜੀਤ ਸ਼ਰਮਾ, ਇਹਦਾ ਵੱਡੇ ਵਾਲਪੇਪਰ ਨਾਲ ਮਾਨ ਸਨਮਾਨ ਹੋਵੇਗਾ। ਸਿਡਨੀ ਦੇ ਵਿੱਚ ਕਹਿੰਦੇ 4.5 ਮਹੀਨੇ ਲਾ ਕੇ ਆਏ ਮੇਰੇ ਵੀਰੋ, ਬਹੁਤ ਵੱਡੀ ਮੁਬਾਰਕਬਾਦ ਲਈ ਕਰਮਜੀਤ ਦਾ ਧੰਨਵਾਦ ਹੈ। ਇਧਰਲੇ ਪਾਸੇ ਕਹਿੰਦੇ ਪ੍ਰਗਟ ਰੋੜੀ ਵਾਲਾ ਪੁੱਜ ਗਿਆ, ਸਾਡੀ ਜ਼ਿੰਦਗੀ ਦਾ ਮਾਣ ਹੈ। ਅੱਜ ਮਨਦੀਪ ਕਲੱਬ ਰੋੜੀ ਦੀ ਟੀਮ ਵੱਡੀ ਬਣ ਕੇ ਆਈ ਆ। ਆ ਕਹਿੰਦੇ ਮੈਂ ਤੈਨੂੰ ਦੱਸਿਆ ਵੀ ਆ ਘੱਗਰ ਵਾਲਾ ਗੁੱਸਾ ਇਹਨਾਂ ਦੇ ਲਾਉਣ ਨੂੰ ਫਿਰਦਾ। ਇਹ ਫੂਲਦ ਪਿੰਡ ਮੇਰੇ ਮਿੱਤਰੋ ਬਤੌਰ ਸਾਹਿਬ ਦਾ ਇਲਾਕਾ ਹੈ, ਜਿਹੜਾ ਸੰਗਰੂਰ ਹੈ, ਲਾਗੇ ਕਹਿੰਦੇ ਮੂਨਕ ਸ਼ਹਿਰ ਪੈਂਦਾ ਖਿਡਾਰੀਆਂ ਨੂੰ। ਉਹ ਗੱਲਾਂ ਕਹਿੰਦੇ ਹੁੰਦੀਆਂ ਨੇ ਮੇਰੇ ਮਿੱਤਰੋ। ਲਓ ਸਾਹਮਣੇ ਨਜ਼ਾਰਾ ਵੱਜਿਆ ਇਸ ਤੌਜ ਵਾਲੇ ਇੱਕ ਥਾਵੇਂ ਬਹਿ ਜਾ ਤੇ ਸਰਪੰਚ ਵੱਲੋਂ ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਸਪਾਂਸਰ ਹੈ ਤੇ ਦੂਜਾ
ਪਹਿਲਾ ਪ੍ਰਾਈਜ਼ ਸਪਾਂਸਰ ਹੈ। ਲਓ ਮੈਦਾਨ ਦੇ ਵਿੱਚ ਔਰ ਰੇਡ ਤਾਰੀ ਦੀ ਪੈ ਗਈ ਹੈ ਤੇ ਕਹਿੰਦੇ ਇਸ ਵੇਲੇ ਬੁਢਲਾਡੇ ਵਾਲਾ ਉਹ ਫੜਿਆ ਹੋਇਆ ਗੁੱਟ ਮੇਰੇ ਮਿੱਤਰੋ। ਉਹ ਮੈਦਾਨ ਦੇ ਵਿੱਚ ਹੰਦੇ ਦੂਰ ਕਰਦੇ ਹੈ। ਉਹ ਕਹਿੰਦਾ ਮੁੰਡਾ ਗੁੱਟ ਤੇ ਬਣਾਉਣ ਵਾਲੀ ਉਹ ਗੱਲ ਕਰ ਗਿਆ। ਕਦੇ ਕਾਕੇ ਦੇ ਚਰਚੇ ਹੋਏ ਆ, ਕਦੇ ਗੁੱਟ ਤੇ ਬਣਾਉਂਦਾ ਸੀ, ਪਰ ਅੰਕ ਦਾ ਵਾਧਾ ਕਹਿੰਦੇ ਇਸ ਵੇਲੇ ਬੁਢਲਾਡੇ ਸ਼ਹਿਰ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਪੈਂਦੀ ਰੇਡ ਤੇ ਗੋਲ ਕਹਿੰਦੇ ਕਾਲੇ ਦੇ ਹੋਣਗੇ।
ਹਾਂ ਇਹ ਹੈਰੀ ਹੈ ਬੁਢਲਾਡੇ ਵਾਲਾ। ਲੈ ਵੀ ਗੁਰਵਿੰਦਰਾ ਦੇਖ ਲਾ ਮੁੰਡੇ ਦਾ ਕੱਦ ਕਾਠ, ਬੜਾ ਵਧੀਆ ਬਣਨ ਵਾਲਾ ਬੰਦਾ ਹੈ। ਲਓ ਸਾਹਮਣੇ ਜੇ ਮਿਹਨਤ ਕਰਦਾ ਰਿਹਾ, ਪਰ ਬੱਲੇ ਕਿਹੜਾ ਤੁੱਲਾ ਮੇਰੇ ਮਿੱਤਰੋ। ਪਰ ਆਤੇ ਚੰਦਰਾ ਮਾਂਗਰੀ ਪੈ ਗਿਆ, ਆਤੇ ਚੰਦਰਾ ਮਾਂਗਰੀ ਪੈ ਗਿਆ। ਅਗਲਾ ਮੈਚ ਬਾਈ ਜੀ ਖਿਆਲੇ ਦੀ ਟੀਮ ਆ ਗਏ, ਰੋੜੀ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਆ ਗਏ ਆ। ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਸਾਡੇ ਕਹਿੰਦੇ ਗੁਰਮੀਤ ਸਿੰਘ ਗੀਤੂ ਦੀ ਨਗਰ ਪੰਚਾਇਤ ਵੱਲੋਂ ਆ। ਪਰ ਆ ਕੌਣ ਭੇਜਦਾ ਚੰਦਰਿਓ, ਓਏ ਆ ਕੀ ਹੋਈ ਜਾਂਦਾ?
ਆ ਕਿੱਥੋਂ ਲੈ ਕੇ ਆਂਦਾ ਓਏ? ਆ ਕੀ ਹੋਈ ਜਾਂਦਾ ਓਏ? ਇਹ ਕਿੱਥੋਂ ਲੈ ਕੇ ਆਂਦਾ ਓਏ? ਇਹ ਆ ਆ ਆ, ਬਸ ਕਰ, ਬਸ ਕਰ, ਬਸ ਕਰ। ਆ ਵੇਖਦੇ ਆ, ਇੱਥੇ ਰੱਖ। ਇਹ ਵੀ ਚੰਦਰਾ ਹਾਰ ਨਹੀਂ ਮੰਨਦਾ। ਇਹ ਦੇਖਣ ਨੂੰ ਛੋਟਾ ਜਿਹਾ ਲੱਗਦਾ, ਇਹਦੀ ਉਮਰ 24 ਸਾਲਾਂ ਦੀ ਹੈ। ਐਨ ਲੈ ਵੀ ਤਾੜੀਆਂ ਮਾਰ ਦੋ ਜ਼ੋਰਦਾਰ। ਐਨ ਗੱਲ ਟਿਕਾਣੇ ਲਾਤੀ ਆ। ਵਾਹ ਓਏ ਮੁੰਡਿਆ, ਫੋਲ ਵਾਲਾ ਲੈ ਵੀ ਤੇਰਾ ਨਾਂ ਦੱਸ ਕੀ ਆ ਬੱਚੀ? ਹਾਂ, ਫੋਲ ਵਾਲਾ।
ਹਾਂ, ਇਹਨੂੰ ਨਾ ਪੁੱਛ ਲੈ। ਲਓ ਕਹਿੰਦੇ ਰੂਪਾ ਬੁਢਲਾਡੇ ਦਾ ਕਹਿੰਦੇ ਰੇਡ ਪਾਉਣ ਵਾਸਤੇ ਅੱਗੇ ਵੱਲ ਵਧਿਆ ਹੋਇਆ ਹੈ। ਉਧਰੋਂ ਭੋਲਾ ਸੁਨਾਮੀਆਂ ਤੇ ਕਹਿੰਦੇ ਡਾਕਟਰ ਸਲੀਮ ਦੇ ਵੱਲੋਂ ਅੱਜ ਕਹਿੰਦੇ ਬੁਢਲਾਡੇ ਦੀ ਟੀਮ ਹੈ ਜਿਹੜੀ ਸਪਾਂਸਰ ਕੀਤੀ ਗਈ ਹੈ ਮੇਰੇ ਮਿੱਤਰੋ। ਰੂਪਾ ਬੁਢਲਾਡੇ ਵਾਲਾ ਰੇਡ ਪਾਉਣ ਵਾਸਤੇ ਵਧਿਆ ਹੋਇਆ ਹੈ। ਖਿਡਾਰੀ ਚਾਰ ਹੈ। ਲਓ ਮੁਕਾਬਲਾ ਕਿਹੜੇ ਨਾਲ ਹੋਵੇਗਾ, ਇਹ ਗੱਲ ਹੋਵੇਗੀ ਸਮੇਂ ਦੀ। ਫੂਲ ਦਾ ਪਿੰਡ ਹੈ, ਉਹ ਗੱਲਾਂ ਬਾਤਾਂ ਟਿਕਾਣੇ ਹੈ। ਇਸ ਵੇਲੇ ਸਾਮਾ ਢਾਈਆਂ ਹੋਈਆਂ, ਉਹ ਜਗਦੀਆਂ ਹੋਈਆਂ ਲਾਈਟਾਂ ਮੇਰੇ ਮਿੱਤਰੋ। ਇੱਕ ਪਾਸੇ ਰੂਪਾ ਤੇ ਦੂਜੇ ਪਾਸੇ ਫੂਲ ਪਿੰਡ ਹੈ। ਲਓ ਮੁਕਾਬਲਾ ਕਹਿੰਦੇ ਇਸ ਵੇਲੇ ਉਹ ਚੋਟੀ ਦਾ ਖੇਡਿਆ ਜਾ ਰਿਹਾ ਹੈ।
ਹਾਂ, ਉਹਨਾਂ ਨੇ ਵੀ ਉਹਨਾਂ ਦਾ ਛੋਟਾ ਠੱਗਿਆ ਤੇ ਇਹਨਾਂ ਨੇ ਵੀ ਉਹਨਾਂ ਦਾ ਛੋਟਾ ਡੱਕ ਲਿਆ। ਲੈ ਕਰਮਜੀਤ ਵੇਖ ਲਾ, ਬੰਦੇ 'ਚ ਬੰਦਾ ਵੱਜਦਾ। ਉਧਰ ਗੁਰੀ ਹੈ ਸਾਡਾ ਵੀਰ ਦਲੇਰ ਸਿੰਘ ਵਾਲੇ ਪਿੰਡ ਦਾ, ਯਾਰਾਂ ਦਾ ਕਹਿੰਦੇ ਯਾਰ ਹੈ, ਜਿਹਦਾ ਕਬੱਡੀ ਦੇ ਨਾਲ ਪਿਆਰ ਹੈ ਤੇ ਚੱਕਾਂ ਵਾਲੇ ਦੇ ਨਾਲ ਕਹਿੰਦੇ ਯਾਰ ਹੈ, ਚੱਕਾਂ ਵਾਲੇ ਦਾ ਕਹਿੰਦੇ ਯਾਰ ਹੈ। ਪੀਏ ਟਾਊਨ ਦੀ ਗੱਲ ਹੁੰਦੀ ਹੈ ਮਾਨਸਾ ਸ਼ਹਿਰ ਦੇ ਵਿੱਚ ਮੇਰੇ ਮਿੱਤਰੋ।
ਆ ਜਾਂਦਾ ਮੁੰਡਾ ਨਾ
ਆਹ ਸਾਹਮਣੇ ਕਹਿੰਦੇ ਦੁੱਲਾ ਮੱਲੇ ਕਹਿੰਦੀ ਧਰਤੀ ਦਾ ਕਹਿੰਦੇ ਕਬੱਡੀ ਪਾ ਰਿਹਾ ਹੈ।
ਹੈ,
ਅਗਲਾ ਮੈਚ ਕਹਿੰਦੇ ਖਿਆਲੇ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਏਗੇ ਤੇ ਦੁੱਲਾ ਮੱਲੇ ਕੇ ਵਾਲਾ ਜਿਹਨੇ ਪਹਿਲਾ ਰੇਡ ਪਾਈ ਸੀ ਉਹ ਬੱਚੀ ਦੀ 20 ਸਾਲ ਦੀ ਉਮਰ ਹੈ ਤੇ ਸਹਿਲਦੀਪ ਨਾਮ ਆ ਤੇ ਫੂਲਦ ਪਿੰਡ ਹੈ ਤੇ ਮੁੰਡੇ ਨੇ ਕਹਿੰਦੇ ਤਕੜੀਆਂ ਕਬੱਡੀਆਂ ਪਾਈਆਂ ਨੇ।
ਇਹ ਕੀ ਆ ਮੈਨੂੰ ਲੱਗਦਾ।
ਲਓ ਮੈਦਾਨ ਦੇ ਵਿੱਚ ਕਹਿੰਦੇ ਇਸ ਵੇਲੇ ਨੌਜਵਾਨ ਗੱਭਰੂ ਕਹਿੰਦੇ ਫੂਲ ਵਾਲਾ ਵਧਿਆ ਹੋਇਆ ਹੈ।
ਆਓ ਕਹਿੰਦੇ ਫੂਲਦ ਵਾਲਾ, ਪਰ ਬੁਢਲਾਡੇ ਵਾਲਾ ਕਮਾਲ ਕਮਾਲ ਏ। ਆਓ ਆ ਬੁਢਲਾਡੇ ਵਾਲਾ, ਵਾਹ ਓਏ ਚੋਬਰਾ, ਨਹੀਂ ਰੀਸਾਂ ਤੇਰੀਆਂ, ਤੇਰਾ ਨਖਰਾ ਆ, ਬੱਲੇ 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 ਕਰਦੀ ਆ ਕਮਾਲ। ਤੇ ਬੁਢਲਾਡੇ ਵਾਲੇ ਮੁੰਡੇ ਕਹਿੰਦੇ ਕਹਿਰ ਕਰੀ ਆਉਂਦੇ ਆ। ਮੈਚ ਸਮਾਪਤ ਆ, ਬੁਢਲਾਡੇ ਦੀ ਟੀਮ ਜੇਤੂ ਰਹੀ ਆ। ਉਧਰ ਸਾਡੇ ਬੜੇ ਸਤਿਕਾਰਯੋਗ ਆ ਬਾਈ ਸਤਿਗੁਰ ਸਿੰਘ ਜੀ, ਬਾਈ ਜਗਸੀਰ ਸੀਰਾ ਤੇ ਬਿੰਦਰ ਸਿੰਘ ਜੀ ਅਫਰੀਦੀ ਦੇ ਡੈਡੀ ਜੀ ਆ। ਇਹਨਾਂ ਤਿੰਨਾਂ ਭਰਾਵਾਂ ਦੇ ਵੱਲੋਂ ਅੱਜ ਦੇ ਮੇਲੇ ਲਈ 11,000 ਰੁਪਏ ਦਾ ਯੋਗਦਾਨ ਹੈ। ਤੇ ਸਿਮਰ ਔਜਲਾ ਕਹਿੰਦੇ ਅਮਰੀਕਾ ਦੇ ਵਿੱਚ ਰਹਿੰਦਾ ਸਾਡਾ ਵੀਰ, ਉਹਦੇ ਵੱਲੋਂ ਅੱਜ ਦੇ ਮੇਲੇ ਦਾ ਦੂਜਾ ਪ੍ਰਾਈਜ਼ ਸਪਾਂਸਰ ਹੈ।
ਮੇਨ ਬੰਦਾ ਕਿਹੜਾ ਹੈ?
ਤੇ ਕਹਿੰਦੇ ਸਾਡਾ ਵੀਰ ਗੁਰਮੀਤ ਸਿੰਘ ਜੀਤੂ ਸਰਪੰਚ, ਉਹਦੇ ਵੱਲੋਂ ਕਹਿੰਦੇ ਪਹਿਲਾ ਪ੍ਰਾਈਜ਼ ਅੱਜ ਦੇ ਮੇਲੇ ਦਾ ਸਪਾਂਸਰ ਹੈ। ਆਓ ਜੀ ਟੀਮਾਂ ਗਰਾਊਂਡ ਦੇ ਵਿੱਚ, ਖਿਆਲਾ ਤੇ ਰੋੜੀ ਤੇ ਗੱਗੀ ਗੁਰ ਨੇ ਕਰੇਗਾ ਸੰਪਰਕ। ਕਿਹੜੇ ਪਾਸੇ ਸਾਡਾ ਵੀਰ?
ਲਓ, ਹੁਣ ਮੈਦਾਨ ਦੇ ਵਿੱਚ ਚੋਟੀ ਦਾ ਮੁਕਾਬਲਾ ਖੇਡਿਆ ਜਾਵੇਗਾ। ਇੱਕ ਪਾਸੇ ਟੀਮ ਰੋੜੀ ਦੀ ਹੋਵੇਗੀ ਤੇ ਦੂਜੇ ਪਾਸੇ ਕਹਿੰਦੇ ਖਿਆਲਾ ਪਿੰਡ ਹੋਵੇਗਾ। ਜ਼ਿਲ੍ਹਾ ਮਾਨਸਾ ਦੀਆਂ ਗੱਲਾਂ ਹੋਣਗੀਆਂ ਮੇਰੇ ਮਿੱਤਰੋ।
ਬੈਠੀ ਮਾੜਾ ਜਾ ਕੇ।
ਅੱਜ ਕਹਿੰਦੇ ਖੇਡ ਗਰਾਊਂਡ ਪਿੰਡ ਵੀਰੋਕੇ ਕਲਾਂ ਦੇ ਵਿੱਚ ਲੱਗਿਆ ਹੋਇਆ ਮੇਲਾ ਹੈ।
ਮੇਨ ਬੰਦਾ ਕਿਹੜਾ ਇੱਥੇ?
ਜ਼ਿਲ੍ਹੇ ਮਾਨਸੇ ਦਾ ਵੱਡਾ ਪਿੰਡ ਹੈ।
ਕਿਵੇਂ ਦੱਸੋ? ਉਹ ਭੀਖੀ ਵਾਲੇ ਯਾਰ ਸਹੀ ਤੇ ਉਹਨਾਂ ਨੂੰ ਵੀ ਪੱਟਤਾ।
ਅੱਜ ਕਹਿੰਦੇ ਭੀਖੀ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਗੱਲਾਂ ਬਾਤਾਂ ਟਿਕਾਣੇ ਹੈ। ਰੋੜੀ ਵਾਲੇ ਮੁੰਡੇ ਕਿੱਧਰ ਚਲੇ ਗਏ?
ਉਹ 10 ਸਾਲ ਹੋ ਗਏ ਉੱਥੇ ਹੀ ਰਹਿੰਦੇ,
ਹੱਥ ਖੜਾ ਕਰਦੇ ਜੀ ਰੋੜੀ।
ਰੋੜੀ ਦੀ ਟੀਮ ਉਹ ਕਹਿੰਦੇ ਸਕੂਲ ਦੀ ਬੈਟਿੰਗ ਵਾਲੇ ਪਾਸੇ ਆ। ਆ ਲੁੱਦਰ ਕਹਿੰਦੇ ਖਿਆਲੇ ਪਿੰਡ ਵਾਲਾ ਕਬੱਡੀ ਪਾ ਰਿਹਾ। ਇਹਦਾ ਖਿਆਲਾ ਕਲਾਂ ਪਿੰਡ ਹੈ। ਗੱਲ ਕਿਤੇ ਹੁੰਦੀ ਆ ਵੀ ਪ੍ਰੀਤ ਆ ਜਾ, ਬਹਿ ਜਾ ਅੰਦਰ ਆ ਕੇ ਕੁਰਸੀਆਂ ਤੇ ਲੱਗ ਜਾਂਦਾ, ਖੜਾ ਖੜਾ ਥੱਕ ਨਾ ਜਾਵੇ।
ਇਹ ਕਹਿੰਦੇ ਰਾਜ ਦੀ ਹੈਗੀ ਆ ਯਾਰ।
ਅੱਜ ਬੁਢਲਾਡੇ ਵਾਲਾ ਗਾਣਾ ਸੁਣਨਾ ਹੈ।
ਮੈਥੋਂ ਪੁੱਛ ਕੇ ਗਿਆ ਪਹਿਲਾਂ ਵੀ ਉਹਨਾਂ ਦਾ ਕਿਵੇਂ ਕਰੀਏ ਜਿਹੜਾ ਦੂਜਾ ਰੌਲਾ ਸੀ,
ਪ੍ਰੀਤ ਲਾਡੀ ਦਾ ਧੰਨਵਾਦ ਹੈ ਤੇ ਕਹਿੰਦੇ ਆਰ ਨੇ ਇਹਦੇ ਨਾਲ ਕਹਿੰਦੇ ਯਾਰੀ ਆ।
ਐਂ ਕਹਿੰਦਾ ਸੀ ਉਹ।
ਆਹ ਸੇਵਕ ਜਟਾਣਾ ਵੀ ਪੁੱਜਿਆ ਹੋਇਆ ਸਾਡਾ ਵੀਰ, ਇਹਦਾ ਕਹਿੰਦੇ ਪਖੜਿਆ ਪਿੰਡ ਹੈ ਵੀ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ।
ਹੈਂ ਮੈਂ ਨਹੀਂ ਇਹ ਪੁੱਛਦੇ ਆ ਯਾਰ, ਕੋਈ ਨਾ। ਇਹਨਾਂ ਨੂੰ ਦੁਬਾਰੇ ਅੱਗੇ ਭੇਜ ਦੇ ਯਾਰ, ਐਂ ਕਹਿਣੇ।
ਸਾਡੇ ਬੱਲੇ ਰਿਕਾਰਡ ਬੋਲਦੇ ਵੀ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ।
ਅਮਨ, ਓਏ ਅਮਨ, ਉਹਨੂੰ ਬੁਲਾ ਕੇ ਲਿਆ ਅਮਨ ਨੂੰ।
ਸਾਡੇ ਬੱਲੇ ਵਰਗੇ ਨੇ ਰਿਕਾਰਡ ਬੋਲਦੇ। ਲਓ ਸਾਹਮਣੇ ਇਧਰਲੇ ਪਾਸੇ ਔਰ ਨਜ਼ਰ ਕਿਤੇ ਕਬੱਡੀ ਪਾ ਰਿਹਾ।
ਆ ਰੈਫਰੀ ਕਰੀ ਜਾਂਦਾ ਜਿਹੜਾ, ਇਹਨੂੰ ਫੜ ਕੇ ਲਿਆ, ਆ ਰੈਫਰੀ ਕਰੀ ਜਾਂਦਾ ਜਿਹੜਾ।
ਚਾਰ ਜਾਫੀ ਆ, ਹੁਣ ਚਾਰਾਂ ਦੇ ਵਿੱਚੋਂ ਮੇਰੇ ਮਿੱਤਰੋ ਕਿਹਨੇ ਗੱਲ ਕਿਤੇ ਟਿਕਾਣੇ ਲਾਉਣੀ ਹੈ। ਅੱਜ ਵੀਰੋਕੇ ਦਾ ਮੇਲਾ ਚੱਲਦਾ ਜੇ ਦੁਨੀਆ ਵੀ ਕਹਿੰਦੇ ਐਨ ਜੁੜੀ ਬੈਠੀ ਹੈ ਅੱਜ ਦੇ ਮੇਲੇ ਦੇ ਨਾਲ। ਪਰ ਸਾਹਮਣੇ ਵੇਖਾਂਗੇ ਨੰਬਰ ਜਿਹੜਾ ਕਿਤੇ ਰੇਡਰ ਦੇ ਹਿੱਸੇ ਦੇ ਵਿੱਚ ਕਹਿੰਦੇ ਜੁੜਦਾ ਹੋਇਆ। ਸਿਰੇ ਦੀਆਂ ਟੀਮਾਂ, ਸਿਰੇ ਦੇ ਮੁਕਾਬਲੇ ਜਿਹੜੇ ਕਿਤੇ ਖੇਡੇ ਜਾ ਰਹੇ ਆ।
ਆਓ ਕਹਿੰਦੇ ਸਿਰੇ ਦੇ ਮੁਕਾਬਲੇ ਕਹਿੰਦੇ ਖੇਡੇ ਜਾ ਰਹੇ ਆ। ਕੌਰ ਸਿੰਘ ਜੀ ਕਹਿੰਦੇ SHO ਸਦਰ ਥਾਣਾ ਬੁਢਲਾਡਾ, ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਹੈ। ਆ ਕਹਿੰਦੇ ਚੇਤਕ ਸਕੂਟਰਾਂ ਦਾ ਜੇਤੂ ਹੈ ਵੀ ਲਵਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ, ਓਨਾ ਚਿਰ ਗੇੜੀ ਯਾਰ ਚੇਤਕ ਤੇ ਲਾਉਣਗੇ। ਢੇਰੀਆਂ ਫੇਰ ਖਿੜ ਗਈਆਂ ਸੀਨ, ਢੇਰੀਆਂ ਫੇਰ ਖਿੜ ਗਈਆਂ। ਮੈਚ ਸਿਰੇ ਦਾ ਰੀਪਲੇ ਦੇਖਿਆ ਜਾਣਾ ਜੀ। ਆਹ ਨੰਬਰ ਦਾ ਨੋਟ ਕਰ ਲਓ ਜੀ, ਆਹ ਨੰਬਰ ਦਾ ਰੀਪਲੇ ਰਾਜ ਖਾਨ ਜੀ ਦੇਖ ਲਓ ਇੱਕ ਵਾਰ ਬੈਂਕ ਕਰਕੇ, ਆਹ ਨੰਬਰ ਦਾ ਰੀਪਲੇ ਦੇਖ ਲਓ। ਬੜੀ ਮਿਹਰਬਾਨੀ ਹੈ। ਸੀਨ ਕਿੱਥੇ ਆ? ਉਹ ਢੇਰੀਆਂ ਖੜੀਆਂ ਕਰ ਦੇਗਾ ਸੀਨ ਸਾਡਾ ਵੀਰ, ਉਹ ਗਰਾਊਂਡ ਦੇ ਵਿੱਚ ਹੀ ਰਹੇਗਾ। ਅਗਲੀ ਕਬੱਡੀ ਪੈ ਗਈ ਤੇ ਗੱਡੀ ਕਰਦੇ ਗੱਲ।
ਉਹ ਇਹਨਾਂ ਹੀ ਸੁਣ ਲੈ ਯਾਰ,
ਲਓ ਸਾਹਮਣੇ ਇਧਰਲੇ ਪਾਸੇ ਵਾ ਉਹ ਨਜ਼ਰ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਮੇਰੇ ਮਿੱਤਰੋ, ਉਹ ਮੰਨੇ ਤੇ ਪਰਮੰਨੇ ਕਿਤੇ ਖਿਡਾਰੀ ਹੈ।
ਇਹਨਾਂ ਹੀ ਸੁਣ ਲੈ।
ਹੁਣ ਚਾਰਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ। ਉਧਰਲੇ ਪਾਸੇ ਟੱਕਰ, ਆਓ ਟੱਕਰ, ਆਓ ਟੱਕਰ, ਪੈਂਦੇ ਬੜਾ ਢੋਲ ਤੋਂ ਭੰਗੜੇ।
ਆਓ ਦੁਨੀਆ ਬਹਿੰਦੀ ਖੜ ਖੜ ਕੇ
ਉਹ ਨਵੇਂ ਪਿੰਡ ਦਾ ਰਾਜਾ ਖੇਲਾ।
ਲਿਖਦਾ ਕੋਕੇ ਜੜ ਜੜ ਕੇ, ਕਹਿੰਦੇ ਖਿਆਲੇ ਪਿੰਡ ਵਾਲਾ ਮੇਰੇ ਵੀਰੋ, ਜੱਗੂ ਹੋਰਿਆਂ ਦਾ ਪਿੰਡ ਹੈ। ਆਹ ਕਹਿੰਦੇ ਲੁੱਤਰ ਖਿਆਲੇ ਦਾ ਕਬੱਡੀ ਪਾ ਰਿਹਾ। ਲੈ ਵੀ ਗੁਰਨੇ ਵਾਲਿਆ, ਉਧਰ ਭਜਨੇ ਬਾਈ ਦਾ ਧੰਨਵਾਦ ਕਰਦੇ, ਜਿਹਦੀਆਂ ਸਕੂਲ ਦੇ ਵਿੱਚ ਡਿਊਟੀਆਂ ਨੇ। ਲੈ ਵੀ ਭਜਨਿਆ ਤੇਰਾ ਵੀ ਧੰਨਵਾਦ ਹੈ, ਤੇਰੇ ਲਾਂਭੇ ਅੱਜ ਲਾਹ ਦਿੱਤੇ ਆ। ਪਰ ਲੁੱਤਰ ਖਿਆਲੇ ਵਾਲਾ ਸਿਰੇ ਦਾ ਨੰਬਰ ਜੋੜ ਗਿਆ। ਆ ਮਲੇਸ਼ੀਆ ਵੀ ਖੇਡ ਆਇਆ, ਆ ਟੌਪ ਦੇ ਰੇਡਰਾਂ ਦੇ ਵਿੱਚ ਜਾਣਿਆ ਜਾਂਦਾ। ਇਹ ਰੋੜੀ ਦਾ ਪੁੱਤ ਬਣ ਕੇ ਖੇਡਦਾ। ਇਹ ਆ ਕੁਲਦੀਪ ਸਰਦੂਲੇ ਵਾਲੇ ਪਿੰਡ ਦਾ, ਮੰਡੀ ਸਰਦੂਲਗੜ੍ਹ ਦੇ ਲਾਗੇ ਕਹਿੰਦੇ ਸਰਦੂਲੇ ਵਾਲਾ ਪਿੰਡ ਹੈ, ਜਿਹੜੀ ਧਰਤੀ ਦੇ 2 ਤਰੀਕ ਨੂੰ 1,01,000 ਦੇ ਫੈਸਲੇ ਹੋਣਗੇ।
ਇਹਨਾਂ ਨੂੰ ਦੋਨਾਂ ਨੂੰ ਕਹਾ ਲੈ ਜਾਓ, ਕੁਝ ਨਹੀਂ ਹੁੰਦਾ। ਓਏ ਸਹੀ ਨੇ ਫਿਰ ਐਂ ਥੋੜੀ।
ਸਾਡਾ ਜੀਵਨ ਕਹਿੰਦਾ ਵੀ ਵੱਡਾ ਮੇਲਾ ਖੇਡ ਕ੍ਰਿਕਟ ਦਾ ਹੋਵੇਗਾ। ਲਓ ਕਹਿੰਦੇ ਜੀਵਨ ਮੁੰਡਾ ਕਹਿੰਦੇ ਬਹਿ ਵਜਾ ਕਰਵਾਉਂਦਾ, ਪਰ ਸਾਹਮਣੇ ਕੁਲਦੀਪ ਨੇ ਨੰਬਰ ਜੋੜ ਦਿੱਤਾ।
ਜੱਸੀ ਨੂੰ ਵੀ ਪਤਾ ਤਾਂ ਖੇਡਦਾ ਯਾਰ, 10 ਸਾਲ ਹੋ ਗਏ ਘੱਟੋ ਘੱਟ।
ਲੈ ਵੀ ਗੁਰਨੇ ਵਾਲਿਆ ਪੈਂਦੀ ਕਬੱਡੀ ਖਿਆਲੇ ਵਾਲੇ ਦੀ ਕਰਦੀ ਗੱਲ।
ਮੈਂ ਕਿਹਾ, ਮੈਂ ਉਹ ਮੁੰਡੇ ਤੋਂ ਪੁੱਛ ਕੇ ਆਇਆ, ਠੀਕ ਹੈ, ਵੀ ਸਹੀ ਨੇ ਇਹ ਬਈ।
ਆਓ ਸਾਹਮਣੇ ਪਾਸੇ ਖਿਆਲਾ ਪਿੰਡ ਕਿੰਨੇ
ਹੁਣ ਮੰਨਦੇ ਨੇ, ਆਪਾਂ ਕਰੀਏ।
ਅਸਲ ਪਤਾ ਕੀ ਹੈ ਨਾ, ਪਰਚੇ ਜਿਹੇ ਨੇ, ਉਹਦਾ ਪਾਸਪੋਰਟ ਬਣਾਉਣ ਦਾ ਮਾਰਾ ਉਹਦੇ ਸਾਰੇ ਸਬੂਤ ਨਹੀਂ ਬਣੇ, ਇਕੱਲਾ ਆਧਾਰ ਕਾਰਡ ਹੀ
ਖਿਡਾਰੀਆਂ ਕਬੱਡੀ ਪਾਉਣ ਦੇ ਲਈ ਕਿੰਨੇ ਤਿਆਰ ਮੇਰੇ ਮਿੱਤਰੋ। ਖੇਡਦੇ ਕਿੰਨੇ ਮੈਦਾਨ ਦੇ ਵਿੱਚ ਸਾਹਮਣੇ ਚਾਰ ਜਾਫੀ ਆ। ਹੁਣ ਚਾਰਾਂ ਦੇ ਵਿੱਚੋਂ ਵੇਖਾਂਗੇ ਕਿਹਨੇ ਵੱਧ ਕੇ ਕਿਤੇ ਟਰਾਈ ਕਰਨੀ ਹੈ।
ਖੇਡਦਾ ਉਹ 10 ਸਾਲ ਹੋ ਗਏ, ਘਰ ਵੀ ਉੱਥੇ ਪਾਇਆ ਹੋਇਆ ਝਿੱਗੀ ਦਾ।
ਸਿਰੇ ਦੀ ਟੱਕਰ ਹੈ।
ਮੈਂ ਤਾਂ ਤੇਰੇ ਬਿਨ ਪੁੱਛੇ ਜਦੋਂ ਮੈਨੂੰ ਡੋਗਰ ਨੇ ਕਿਹਾ ਸੀ, ਮੈਂ ਕਿਹਾ ਬਈ ਠੀਕ ਹੈ ਬੰਦਾ।
ਆਓ ਸਾਹਮਣੇ ਵੇਖਾਂਗੇ ਕਬੱਡੀ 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 ਕਬੱਡੀ।
ਹੁਣ ਭਾਈ ਹੁਣ ਇਹ ਕੋਈ ਸਰਪੰਚ ਮੈਂਬਰ ਨਹੀਂ ਇੰਟਰਫੇਅਰ ਕਰਨਾ, ਕੋਈ ਨਹੀਂ ਕਰਨਾ, ਜਵਾਕ ਨਿਕਲੇ ਯਾਰ।
ਆਓ ਕਬੱਡੀ, ਆਓ ਕਬੱਡੀ ਪਾਸੇ।
ਵੱਡੀ ਕਬੱਡੀ ਇੱਥੇ ਰੱਖ, ਨੰਬਰ ਜਾਫੀਆਂ ਦਾ ਹੈ, ਨੰਬਰ ਕਹਿੰਦੇ ਜਾਫੀਆਂ ਦਾ ਹੈ।
ਉਹ ਖੇਡਣ ਆਉਣੀ ਆਉਣਾ
ਉਧਰ ਜੱਸੂ ਪ੍ਰਧਾਨ ਵੀ ਪੁੱਜਿਆ ਸਾਡਾ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਮੇਲਾ ਕਹਿੰਦੇ ਵੀਰੋ ਕਹਿੰਦਾ, ਉਧਰ ਕੱਲੀ ਜਖੇਪੜ ਵੀ ਆਇਆ ਹੋਇਆ ਸਾਡਾ ਭਰਾ, ਨਾਲ ਗਹਿਰੀ ਜਖੇਪੜ ਪੁੱਜਿਆ। ਜਿਹੜਾ ਨੰਬਰ ਹੋਲਡ ਸੀਗਾ ਉਹ ਡੋਗਰ ਭੀਖੀ ਜੀ ਚੈੱਕ ਕਰ ਲੈਣਾ। ਕਾਲਾ ਕਹਿੰਦੇ ਉੱਗੋ ਕੇ ਪੜਦਾ ਆ ਗਿਆ ਵੀ ਗੁਰਨੇ ਵਾਲਿਆ, ਇਹਦਾ ਨਾਂ ਚੱਲਦਾ ਹੈ। ਨਾਲ ਗਿੰਦੀ ਉੱਗੋ ਕੇ ਵਾਲਾ ਆ ਗਿਆ ਮੁੰਡਾ ਖਹਿਰੇ ਪਰਿਵਾਰ ਦਾ ਮੇਰੇ ਵੀਰੋ। ਅੱਜ ਵੱਡੀ ਟੀਮ ਕਹਿੰਦੇ ਧੀਰੇ ਦਾਤੇ ਵਾਸ ਨੇ ਬਣਾਈ ਹੈ। ਨਾਲ ਸਾਡਾ ਵੱਡਾ ਭਰਾ ਕਹਿੰਦੇ ਵਰਿੰਦਰ ਹੈ। ਭਾਈ ਗਰਾਊਂਡ ਖਾਲੀ ਕਰੋ ਜੀ, ਮਗਰੋਂ ਜੀ ਦਾ ਅਗਲਾ ਮੈਚ ਆ, ਬੈਠੋ ਨਹੀਂ, ਟੀਮ ਸਕ੍ਰੈਚ ਹੋਣੀ ਆ ਨਾ ਫਿਰ ਰੀਪਲੇ ਮਿਲਣਾ ਹੈ। ਜਿਹੜੇ ਵਾਧੂ ਆ ਬਹਿ ਜਾਣਗੇ, ਜਿਹੜਾ ਤੇਰੇ ਕੋਲੇ ਖੜਾ ਲੈ ਵੀ ਕੇਵਲ ਇਹਨੂੰ ਵੀ ਬਿਠਾ ਦੇ, ਜਾਂ ਪਿੱਛੇ ਹੋ ਜਾ, ਜਾਂ ਇੱਧਰ ਹੋ ਜਾ, ਜਾਂ ਉੱਧਰ ਹੋ ਜਾ, ਕਿਉਂਕਿ ਰੌਲਾ ਪੈ ਜਾਣਾ ਹੈ। ਪਰ ਲੁੱਦਰ ਅਮਨਦੀਪ ਡੀਪੀ ਫੈਸਲੇ ਕਰਦਾ, ਜਿਹਨੇ ਵਰਲਡ ਕੱਪ ਦੇ ਵਿੱਚ ਸੇਵਾਵਾਂ ਦਿੱਤੀਆਂ ਨੇ, ਜਿਹਨੇ ਲੀਗ ਦੇ ਵਿੱਚ ਸੇਵਾਵਾਂ ਦਿੱਤੀਆਂ ਨੇ। ਐਨ ਵੀਰੋ ਕੇ ਪਿੰਡ ਵਾਲੇ ਅਮਨ ਦਾ ਧੰਨਵਾਦ ਹੈ। ਲੈ ਵੀ ਗੁਰਨੇ ਵਾਲਿਆ ਕੁਲਦੀਪ ਆ ਗਿਆ।
ਆਓ ਸਾਹਮਣੇ ਕੁਲਦੀਪ ਕਿੰਨੇ ਕਬੱਡੀ ਪਾਉਂਦਾ ਮੇਰੇ ਮਿੱਤਰੋ। ਸਰਦੋਲੇ ਵਾਲਾ ਪਿੰਡ ਕਿੰਨੇ ਖਿਡਾਰੀ ਦਾ, ਅੱਜ ਕਿੰਨੇ ਰੋੜੀ ਦਾ ਪੁੱਤ ਬਣ ਕੇ ਖੇਡਦਾ ਹੈ ਤੇ ਕਰਮਜੀਤ ਦੇ ਹਰੋਂ ਸਾਡੀ ਜ਼ਿੰਦਗੀ ਦਾ ਮਾਣ ਹੈ। ਵਿਸ਼ੇ ਧੁਰ ਦੇ ਕਿੰਨੇ ਭਰਾ ਸਾਡਾ ਆਇਆ ਹੋਇਆ ਤੇ ਪਿਛਲੇ ਦਿਨੇ ਕਿਤੇ ਆਸਟ੍ਰੇਲੀਆ ਦਾ ਟੂਰ ਲਾਇਆ ਤੇ ਵੀਰੋ ਕਹਿੰਦਾ ਤੇਰੇ ਪਿੰਡ ਦਾ ਕਹਿੰਦੇ ਅਮਰੀਕ ਬਾਈ ਤੇ ਸਾਡੇ ਸਾਹਮਣੇ ਦੇ ਨਾਲ ਰਿਹਾ ਤੇ ਗੱਲਾਂ ਲੱਗੀਆਂ ਟਿਕਾਣੇ।
ਹਾਂ, ਅਮਰੀਕ ਮੁੰਡਾ ਮਾਨਾ ਦਾ ਮੇਰੇ ਵੀਰੋ, ਐਨ ਯਾਰਾਂ ਦਾ ਯਾਰ ਅਮਰੀਕ ਵੀਰੋ ਕੇ ਵਾਲਾ, ਕਹਿੰਦੇ ਜੋਧੇ ਮਾਨ ਦਾ ਮੁੰਡਾ ਹੈ, ਉਹ ਵੀ ਸਿਡਨੀ ਸ਼ਹਿਰ ਦੇ ਵਿੱਚ ਰਹਿੰਦਾ ਮੇਰੇ ਵੀਰੋ।
ਆਓ
ਤੇ ਕਰਮਜੀਤ ਨਾਲ ਕਹਿੰਦੇ 3 ਮਹੀਨੇ ਬਿਤਾਏ ਆ। ਗੱਲ ਕਹਿੰਦੇ ਮੈਲਬੌਰਨ ਸ਼ਹਿਰ ਦੀ ਚੱਲੀ ਆ, ਗੱਲਾਂ ਕਹਿੰਦੇ ਸਿਡਨੀ ਦੀਆਂ ਹੋਈਆਂ ਨੇ। ਆਹ ਕਬੱਡੀ ਪਾਉਂਦਾ ਇਹ ਆ ਨੈਬੂ ਖਿਆਲੇ ਵਾਲਾ, ਪਰ ਰੋੜੀ ਵਾਲਾ ਸਿਰਾ ਕਰਾਉਂਦਾ ਲੈ ਵੀ ਪ੍ਰਗਟ ਦਾ ਨਾਂ ਦੱਸੀ ਨੌਜਵਾਨ ਇੱਧਰ ਨੂੰ ਆ ਕੇ, ਜਿਹਨੇ ਜੱਫਾ ਬੜਾ ਭੈੜਾ ਲਾ ਦਿੱਤਾ। ਇਹ ਆ ਰੋੜੀ ਵਾਲਾ ਮੇਰੇ ਮਿੱਤਰੋ, ਜੱਗਾ ਰੋੜੀ, ਅੱਜ ਨਹੀਂ ਮੈਨੂੰ ਲੱਗਦਾ ਦਿੰਦਾ ਥੋੜੀ। ਇਹ ਆ ਜੱਗਾ ਰੋੜੀ, ਅੱਜ ਮਨਾਊ ਲੋਹੜੀ।
ਏ ਆਓ ਸਾਹਮਣੇ ਦਰਲੇ ਪਾਸੇ। ਓਏ ਭਾਈ ਯਾਰ, ਜਿੱਤੇ ਜੱਫਾ ਵਧੀਆ ਲੱਗਿਆ ਤਾੜੀ ਤੇ ਮਾਰੋ ਫਿਰ ਜ਼ੋਰਦਾਰ ਯਾਰ। ਆਓ ਸਾਹਮਣੇ ਕਹਿੰਦੇ ਕਮਾਲ ਕਰ ਦਿੱਤੀ ਹੈ ਮੇਰੇ ਮਿੱਤਰੋ। ਆਓ ਕਬੱਡੀ ਪਾਉਣ ਦੇ ਲਈ ਨੌਜਵਾਨ ਸਾਹਮਣੇ ਕਹਿੰਦੇ ਤਿਆਰ ਹੈ। ਲੈ ਵੀ ਜੱਫਾ ਇੱਧਰ ਵੀ ਲੱਗਿਆ, ਜੇ ਜੱਫਾ ਇੱਧਰ ਵੀ ਲੱਗਦੇ ਤੇ ਤਾੜੀਆਂ ਫਿਰ ਇੱਧਰੋਂ ਵੀ ਵੱਜਣਗੀਆਂ।
ਆਓ ਕਹਿੰਦੇ ਦੀਪ ਰੋੜੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹਸਨਪੁਰ ਤੇ ਵੀਰੋ ਕੇ ਕਲਾਂ ਟੀਮਾਂ ਲੱਗੋ ਜੀ ਗਰਾਊਂਡ ਦੇ ਲਾਗੇ। ਉਧਰ ਜਗਸੀਰ ਸੀਰਾ ਨਾਲ ਸਤਿਗੁਰ ਸਾਡਾ ਭਰਾ ਕਹਿੰਦੇ ਨਾਲ ਕਹਿੰਦੇ ਮੇਰੇ ਵੀਰ ਤੋਂ ਬਿੰਦਰ ਸਿੰਘ ਜੀ ਦਲਿਓ ਅਫਰੀਦੀ ਦੇ ਡੈਡੀ ਆ, ਜਿਨ੍ਹਾਂ ਵੱਲੋਂ 11,000 ਦਾ ਯੋਗਦਾਨ ਹੈ। ਬਾਈ ਸਤਿਗੁਰ ਦਾ ਧੰਨਵਾਦ ਹੈ। ਯਾਰਾਂ ਦਾ ਯਾਰਾ ਕਹਿਣੀ ਤੇ ਕਰਨੀ ਦਾ ਪੱਕਾ ਤੇ ਜਵਾਨਾਂ ਦਾ ਪੱਕਾ ਮੇਰੇ ਮਿੱਤਰੋ। ਸਾਡੇ ਸਤਿਗੁਰ ਬਾਈ ਦਾ ਧੰਨਵਾਦ ਹੈ ਵੀ ਅਸੀਂ ਉਹਨਾਂ ਤੋਂ ਸਲੂਟ ਮਰਵਾਤੇ ਬੱਲਿਆ, ਜਿਹੜੇ ਕਹਿੰਦੇ ਸੀ ਕਿ ਕਰ ਦੂ ਜਵਾਕ ਕੱਲ ਦਾ, ਅਸੀਂ ਉਹਨਾਂ ਤੋਂ ਸਲੂਟ ਮਰਵਾਤੇ ਬੱਲਿਆ, ਜਿਹੜੇ ਕਹਿੰਦੇ ਸੀ ਕਿ ਕਰ ਦੋ ਜਵਾਕ ਕੱਲ ਦਾ। ਲੈ ਵੀ ਗੁਰਨਿਆਂ ਦਾ ਧੁੰਦ ਤੇ ਧੂਏ ਨੂੰ ਕੌਣ ਪੁੱਛਦਾ?
ਇੱਥੇ ਤੇ ਲਾਟਾਂ ਮਰਾਉਣੀਆਂ ਪੈਂਦੀਆਂ, ਇੱਥੇ ਧੁੰਦ ਦੇ ਧੂਏ ਨੂੰ ਕੌਣ ਪੁੱਛਦਾ ਹੈ? ਇੱਥੇ ਤੇ ਲਾਟਾਂ ਮਰਾਉਣੀਆਂ ਪੈਂਦੀਆਂ, ਮਿਹਨਤ ਕਰਨੀ ਪੈਂਦੀ ਹੈ ਮੇਰੇ ਮਿੱਤਰੋ। ਉਹ ਕੋਚਾਂ ਦੇ ਉਸਤਾਦਾਂ ਦੀਆਂ ਮਾਰਾਂ ਪਿੰਡੇ ਦੇ ਉੱਪਰ ਸਹਿਣੀਆਂ ਪੈਂਦੀਆਂ, ਫੇਰ ਜਾ ਕੇ ਦੁਨੀਆ ਦੇ ਵਿੱਚ ਡਗਾ ਵੱਜਦਾ। ਪਰ ਉਧਰਲੇ ਪਾਸੇ ਆਹ ਟੱਕਰ ਸਰੀਰੀ ਮੇਰੇ ਮਿੱਤਰੋ, ਲੱਗਦਾ ਜ਼ੋਰ, ਬੱਲੇ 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 ਬੱਲੇ, ਆਓ ਬੱਲੇ ਬੱਲੇ ਬੱਲੇ, ਖਿੱਚ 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 ਓਏ ਜਵਾਨਾ।
ਇਹ ਗੋਰਾ ਖਿਆਲੇ ਵਾਲਾ ਮੇਰੇ ਮਿੱਤਰੋ ਕਹਿੰਦੇ ਸਿਰਾ ਕਰਾ ਗਿਆ। ਲੈ ਵੀ ਭਾਲੂ ਵੇਖ, ਗੋਰਾ ਖਿਆਲੇ ਵਾਲਾ ਜੱਫਾ ਟਾਪ ਦਾ ਲਾ ਗਿਆ ਔਰ ਰੇਡ ਪਾਉਣ ਦੇ ਲਈ ਕਹਿੰਦੇ ਲੁੱਤਰ ਖਿਆਲੇ ਵਾਲਾ ਕਹਿੰਦੇ ਆ ਗਿਆ। ਜਾਂ ਫਿਰ ਗੱਲਾਂ ਸਮੇਂ ਦੀਆਂ ਹੋਣਗੀਆਂ। ਲੈ ਵੀ ਆਹ ਮੁੰਡੇ ਦਾ ਨਾਂ ਦੱਸ ਨੇਬੂ, ਬੜੀਆਂ ਵਧੀਆ ਸੋਹਣੀਆਂ ਰੇਡਾਂ ਪਾ ਰਹੇ ਆ। ਲੈ ਵੀ ਨੇਬੂ ਦਾ ਨਾਂ ਦੱਸੀ। ਇਹ ਆ ਕਹਿੰਦੇ ਸੇਵਕ ਨੌਜਵਾਨ ਖਿਆਲੇ ਵਾਲਾ, ਆਹ ਕਬੱਡੀ ਕਬੱਡੀ ਕਰਦਾ ਹੋਇਆ ਮੇਰੇ ਮਿੱਤਰੋ। ਇਧਰ ਜਾਸੀਨ ਵੀ ਪੁੱਜਿਆ ਹੋਇਆ ਬੁਰਜ ਢਿਲਵਾਂ ਵਾਲਾ ਤੇ 26 ਦਸੰਬਰ ਹੋਣੀ ਆ। ਆਹ ਟੀਪੂ ਹੋਰੀਂ ਕਹਿੰਦੇ ਵੀ ਵੱਡਾ ਮੇਲਾ ਖੇਡ ਕ੍ਰਿਕਟ ਦਾ ਆਹ ਕਹਿੰਦੇ ਬੁਰਜ ਢਿਲਵਾਂ ਦੇ ਵਿੱਚ ਹੋਵੇਗਾ। ਪਰ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਇਧਰਲੇ ਪਾਸੇ ਰੋੜੀ ਵਾਲਾ, ਰੋੜੀ ਵਾਲਾ, ਰੋੜੀ
ਆਓ ਰੋੜੀ ਵਾਲਾ, ਰੋੜੀ ਵਾਲਾ, ਰੋੜੀ ਵਾਲਾ, ਰੋੜੀ ਵਾਲਾ, ਰੋੜੀ ਵਾਲਾ, ਔਰ ਰੋੜੀ ਵਾਲਾ ਚੰਬੜ ਗਿਆ ਉਧਰਲੇ ਪਾਸੇ। ਉਹ ਬਾਬੂ ਨੌਜਵਾਨ ਜੱਫਾ, ਜੱਫਾ ਸਿਰੇ ਦਾ, ਜੱਫਾ ਚੋਟੀ ਦਾ, ਜੱਫਾ ਸਿਰੇ ਦਾ। ਦੱਸੋ ਜੀ।
ਹਾਂ, ਉਧਰ 13 ਅਕਤੂਬਰ ਨੂੰ ਬਾਈ ਜੀ ਵਾਲੀਬਾਲ ਦਾ ਟੂਰਨਾਮੈਂਟ ਜਿਹੜਾ ਪਿੰਡ ਬੋੜਾਵਾਲ ਦੇ ਵਿੱਚ ਖੇਡਿਆ ਜਾਵੇਗਾ, ਜਿੱਥੇ ਨਵਾਂ ਮੋਟਰਸਾਈਕਲ ਜਿਹੜਾ ਖਿਡਾਰੀ ਤਕੜਾ ਖੇਡੂਗਾ ਉਹਨੂੰ ਦਿੱਤਾ ਜਾਵੇਗਾ ਤੇ ਜਿਹੜੇ ਖਿਡਾਰੀ ਬੈਸਟ ਹੋਣਗੇ ਉਹਨਾਂ ਨੂੰ ਰੇਂਜਰ ਸਾਈਕਲ ਦਿੱਤੇ ਜਾਣੇ ਆ। 13 ਦਸੰਬਰ ਵਾਲੀਬਾਲ ਦਾ ਮਹਾਕੁੰਭ ਗਵਾਂਢੀ ਪਿੰਡ ਬੋੜਾਵਾਲ ਦੇ ਵਿੱਚ ਹੋਵੇਗਾ। ਕਾਹਦਾ ਰੌਲਾ? ਹੋਲਡ ਵਾਲੇ ਤੇ ਗੱਲ ਖੜ ਗਈ ਆ ਵੀ ਪ੍ਰਗਟ ਰੋੜੀ ਆਇਆ ਹੋਇਆ ਲਈ ਗੁਰਨਿਆਂ। ਜਦੋਂ ਮੈਂ ਪਹਿਲੀ ਵਾਰ ਕਮੈਂਟਰੀ ਕਰਨ ਗਿਆ ਰੋੜੀ ਦੇ ਵਿੱਚ ਬੜਾ ਸਤਿਕਾਰ ਬਖਸ਼ਿਆ ਸਾਡੇ ਵੀਰ ਨੇ ਤੇ ਪ੍ਰਗਟ ਰੋੜੀ ਦਾ ਧੰਨਵਾਦ ਆ। ਕਾਲਾ ਰੋੜੀ ਕੈਨੇਡਾ ਦੇ ਵਿੱਚ ਜਾ ਵਸਿਆ, ਬਾਬੇ ਗੌਂਸ਼ਪੁਰੀ ਦੀ ਅਪਾਰ ਕਿਰਪਾ ਹੈ। ਰੋੜੀ ਪਿੰਡ ਕਿਤੇ ਪ੍ਰਸਿੱਧ ਖਿਡਾਰੀਆਂ ਦੀ ਧਰਤੀ ਹੈ। ਬਾਈ ਹੋਲਡ ਵਾਲਾ ਨੰਬਰ ਹੋ ਗਿਆ ਚੈੱਕ।
ਹਲੇ।